ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਬਦ ਸਿੱਖਣ ਜਾ ਰਹੇ ਹਾਂ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਆਓ ਸੰਗਤ ਜੀਓ ਸਿੱਖੀਏ। ਇਹ ਸ਼ਬਦ ਸਭ ਤੋਂ ਸੌਖੀ ਟਿਊਨ ਤੋਂ ਆਪਾਂ ਸਟਾਰਟ ਕਰ ਰਹੇ ਹਾਂ। ਆਓ ਸੰਗਤ ਜੀਓ ਸਿੱਖੀਏ।
ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, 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 ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਮੇਰੀ ਹਰ ਹੋ ਬੇਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਕਹੋ ਰਵਿਦਾਸ ਪਰੋ ਤੇਰੀ ਸਾਵਾ, ਬੇਗ ਮਿਲੋ ਜਨ ਕਰ ਨਾ ਬਿਲਾਮਾ, ਮੋਹਿ ਨਾ ਬਿਸਾਰੋ ਮੈਂ ਜਨ
ਸੰਗਤ ਜੀਓ, ਜਿਵੇਂ ਅਸੀਂ ਪਹਿਲੀ ਸਥਾਈ ਇੱਥੇ ਪੜ੍ਹੀ ਹੈ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਉਸ ਬਾਅਦ ਅੰਤਰਾ ਆਉਂਦਾ ਹੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਉੱਪਰਲੇ swar ਤੇ, ਤੇ ਮੈਂ ਜਨ ਤੇਰਾ ਵੀ ਉੱਪਰਲੇ swar ਤੇ ਆ ਰਿਹਾ। ਠੀਕ ਹੈ ਜੀ। ਜਦੋਂ ਆਪਾਂ ਵਾਪਸੀ ਹੁੰਦੇ ਹਾਂ, ਜਿਵੇਂ ਅੰਤਰੇ ਦੀ ਆ ਰਹੀ ਹੈ, ਮੇਰੀ ਸੰਗਤ ਪੋ ਸੋ ਦਿਨ ਰਾਤੀ ਉੱਪਰ ਵੱਜ ਗਿਆ, ਫਿਰ ਉਸ ਤੋਂ ਬਾਅਦ ਮੇਰਾ ਕਰਮ ਕੁਟਿਲਤਾ ਜਨਮ ਕੁਭਾਂਤੀ, ਜਿਹੜੀ ਆਹ ਵਾਲੀ ਵਾਪਸੀ ਵਾਲੀ ਲਾਈਨ ਆ, ਇਹ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ ਵਾਲੀ ਟਿਊਨ ਤੇ ਆਏਗੀ। ਠੀਕ ਹੈ ਜੀ। ਇਹ ਜ਼ਿਆਦਾ ਔਖਾ ਸ਼ਬਦ ਨਹੀਂ ਹੈ। ਜਿੱਥੇ ਸਥਾਈ ਵੱਜ ਰਹੀ ਉੱਥੇ ਅੰਤਰਾ ਵੱਜ ਰਿਹਾ, ਅੰਤਰੇ ਦੇ ਵਿੱਚ ਅੰਤਰਾ ਬੋਲ ਕੇ ਜਿਹੜੀ ਵਾਪਸੀ ਵਾਲੀ ਲਾਈਨ ਉਹਦੀ ਆਏਗੀ ਉਹ ਸਥਾਈ ਵਾਲੀ ਟਿਊਨ ਤੇ ਸੇਮ ਵੱਜੇਗੀ। ਠੀਕ ਹੈ ਸੰਗਤ ਜੀ, ਉਹ ਇਸੇ ਤਰ੍ਹਾਂ ਹੀ ਪੂਰਾ ਸ਼ਬਦ ਕਰਨਾ ਹੈ। ਹੁਣ ਆਪਾਂ ਸਲੋ ਸਲੋ ਇਹ ਸਿੱਖਾਂਗੇ। ਆਓ ਸਿੱਖੀਏ ਜੀ।
ਮੋਹਿ ਨਾ ਬਿਸਾਰੋ, ਮੋਹਿ ਨਾ ਬਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ, ਮੈਂ ਜਨ ਤੇਰਾ।
ਇਹ ਆਪਣੀ ਸਥਾਈ ਸੀ। ਹੁਣ ਅੰਤਰਾ ਜਿਹੜਾ ਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਂ ਜਨ ਤੇਰਾ ਹੀ ਆਪਾਂ ਉੱਪਰ ਰਿਪੀਟ ਕਰ ਰਹੇ ਹਾਂ ਤੇ ਉੱਥੇ ਅੰਤਰੇ ਵੱਜਾਂਗੇ।
ਮੈਂ ਜਨ ਤੇਰਾ, ਮੈਂ ਜਨ ਤੇਰਾ,
ਫਿਰ
ਮੈਂ ਜਨ, ਮੈਂ ਜਨ ਤੇਰਾ।
ਇਸੇ ਦੇ ਅੰਤਰਾ
ਮੇਰੀ ਸੰਗਤ ਪੋਚ ਸੋਚ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਫਿਰ ਸਥਾਈ ਵਾਲੀ ਟਿਊਨ ਤੇ
ਮੇਰਾ ਕਰਮ ਕੁਟਿਲਤਾ ਜਨਮ ਕੁਭਾਂਤੀ।
ਸੰਗਤ ਜੀ, ਸਾਰਾ ਸ਼ਬਦ ਇਸੇ ਤਰ੍ਹਾਂ ਹੀ ਤੁਸੀਂ ਤੁਸੀਂ ਸਿੱਖਣਾ ਵਾ। ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਸਿਖਾਉਂਦੇ ਹੋਏ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।